ਗਾਇਜ਼, ਅੱਜ ਘਰ ਵਿੱਚ ਛੋਟੀ ਜੀ ਪੂਜਾ ਰੱਖੀ ਹੋਈ ਆ ਸਿਸਟਰ ਨੇ, ਕਿਉਂਕਿ ਅੱਜ ਲਾਸਟ ਸਰਾਧ ਅਤੇ ਆਪਣੇ ਵੱਡ ਵਡੇਰੇ ਜਿਹੜੇ ਹੁੰਦੇ ਆ, ਜਿਵੇਂ ਆਪਾਂ ਵੀ ਕਰਦੇ ਆ, ਤੇ ਵੱਡ ਵਡੇਰਿਆਂ ਦੀ ਪੂਜਾ ਹੁੰਦੀ ਆ, ਉਹਨਾਂ ਦੇ ਨਾਮ ਦੀ ਰੋਟੀ ਖਵਾਈ ਜਾਂਦੀ ਹੈ ਪਿੱਤਰਾਂ ਦੇ ਨਾਮ ਦੀ। ਤੇ ਉਹ ਸਿਸਟਰ ਅੱਜ ਮਾਰਨਿੰਗ ਦੇ ਲੱਗੇ ਹੋਏ ਆ, ਖਾਣਾ ਪੂਰੀ ਰੀਝ ਨਾਲ ਬਣਾ ਰਹੇ ਆ। ਜਿਹੜਾ ਆਪਣੇ ਵੱਡ ਵਡੇਰਿਆਂ ਦਾ ਆਪਾਂ ਖਾਣਾ ਬਣਾਉਣੇ ਆ ਨਾ, ਉਹ ਬਿਨਾਂ ਪਿਆਜ਼ ਤੋਂ ਤੇ ਲਸਣ ਤੋਂ ਬਿਨਾਂ ਹੁੰਦਾ, ਕਿਉਂਕਿ ਇਕੱਲੇ ਟਮਾਟਰ ਦਾ ਹੀ ਜਿਹੜਾ ਤੜਕਾ ਲੱਗਦਾ। ਮਟਰ ਪਨੀਰ ਦੀ ਸਬਜ਼ੀ ਬਣਾਈ ਹੋਈ ਆ, ਇੱਧਰ ਖੀਰ ਬਣੀ ਆ ਤੇ ਸਲਾਦ ਕੱਟ ਕੇ ਰੱਖਿਆ ਹੋਇਆ ਤੇ ਰਾਇਤਾ ਤਿਆਰ ਹੈ। ਪੂਰੀ ਰੀਝ ਨਾਲ ਖਾਣਾ ਬਣਾਇਆ ਹਨਾ।
ਵੱਡ ਵਡੇਰਿਆਂ ਦੇ ਕੱਪੜੇ ਵੀ ਹੁੰਦੇ ਹੈਗੇ ਆ।
ਹਾਂ, ਵੱਡ ਵਡੇਰਿਆਂ ਦੇ ਕੱਪੜੇ ਹੁੰਦੇ ਆ। ਬਹੁਤ ਸ਼ਰਧਾ ਨਾਲ ਜਿਹੜੇ ਲੋਕ ਇਸ ਚੀਜ਼ ਨੂੰ,
ਇਹ ਸਾਰਾ ਹਿੰਦੂ ਰਿਚੁਅਲ ਦੇ ਹਿਸਾਬ ਨਾਲ ਹੋ ਰਿਹਾ ਹੈਗਾ।
ਹਾਂ
ਮੇਰੇ ਦਾਦਾ ਸਹੁਰਾ ਜੀ, ਦਾਦੀ ਸੱਸ ਜੀ ਤੇ ਮੇਰੇ ਸਹੁਰਾ ਸਾਹਿਬ ਜੀ, ਸਾਰੀਆਂ ਪਵਿੱਤਰ ਆਤਮਾਵਾਂ।
ਹੂੰ ਇੱਕ ਇੰਨਾ ਵੀ ਆਪਾਂ ਉਹਨਾਂ ਦਾ ਸਿਰਫ ਨਾਮ ਹੀ ਲੈਣਾ ਹੁੰਦਾ ਤੇ ਖਾ ਆਪਾਂ ਆਪ ਹੀ ਲੈਣਾ ਹੁੰਦਾ ਹਨਾ।
ਗਰੀਬ ਨੂੰ ਦਾਨ ਕਰਕੇ।
ਜ਼ਰੂਰੀ ਆ ਬਈ ਆਪਣੇ ਵੱਡ ਵਡੇਰਿਆਂ ਨੂੰ ਜਿਹੜਾ ਆਪਾਂ ਯਾਦ ਰੱਖਣਾ ਚਾਹੀਦਾ। ਜਿਹੜੇ ਆਪਣੇ ਵੱਡ ਵਡੇਰੇ ਆ, ਉਹਨਾਂ ਦਾ ਸਿਰਫ ਆਪਾਂ ਨਾਮ ਹੀ ਲੈਣਾ ਤੇ ਖਾ ਦਾ ਬਸ ਆਪਾਂ ਆਪ ਹੀ ਲੈਣਾ ਹੁੰਦਾ ਹਨਾ। ਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ ਬਸ। ਦੇਖੋ ਗਾਇਜ਼, ਸਿਸਟਰ ਹੋਣੀ ਗਏ ਆ ਪਿੱਤਰਾਂ ਦੀ ਰੋਟੀ ਬਾਹਰ ਮਤਲਬ ਕਿ ਰੱਖਣ ਵਾਸਤੇ। ਬੱਚੇ ਆ ਜਿਹੜੇ, ਇਹਨਾਂ ਨੂੰ ਹੁਣ ਮੈਂ ਰੋਟੀ ਪਾ ਦਿੱਤੀ ਆ ਥਾਲੀ ਦੇ ਵਿੱਚ। ਇਹਨਾਂ ਨੂੰ ਬਹੁਤ ਭੁੱਖ ਲੱਗੀ ਸੀ। ਅਰਮਾਨ ਖਾ ਰਿਹਾ ਖੀਰ ਹਨਾ, ਟੇਸਟੀ ਬਣੀ ਆ। ਇੱਧਰ ਆਪਣੀ ਮਾਇਰਾ ਜੀ ਬੈਠੀ ਆ ਹਨਾ। ਕਿੱਦਾਂ ਬਣਿਆ ਖੀਰ? ਟੇਸਟੀ ਆ? ਸਬਜੀ ਕਿ ਹਜੇ ਸਬਜੀ ਖਾਧੀ ਨਹੀਂ?
ਖਾਧੀ ਆ।
ਸਾਰੇ ਨਹਾ ਨੂੰ ਲਏ ਆ ਬਈ। ਤੇ ਟਾਈਮ ਕਿੰਨਾ ਹੋ ਗਿਆ? ਟਾਈਮ ਦੇਖ ਲਓ ਵੀ ਅਸੀਂ ਕਿਹੜੇ ਟਾਈਮ, ਮਤਲਬ ਕਿ ਸਵੇਰ ਦਾ ਜਿਹੜੀ ਰੋਟੀ ਅਸੀਂ ਖਾਣ ਲੱਗੇ ਆ, ਸਾਢੇ ਦਸ, ਪੌਣੇ ਗਿਆਰਾਂ ਹੋ ਚੱਲੇ ਆ। ਫਿਰ ਟਾਈਮ ਲੱਗ ਹੀ ਜਾਂਦਾ ਹਨਾ ਰੋਟੀ ਰਾਟੀ ਬਣਾਉਂਦਿਆਂ ਨੂੰ। ਚਲੋ ਖਾਓ ਖਾਓ।
ਕੀ ਹੋ ਗਿਆ ਅੱਜ?
ਅੱਜ ਕੀ ਹੋ ਗਿਆ ਜੀਜੇ?
ਬਹੁਤ ਘੁਮਾਤਾ ਸਾਲੀ ਨੇ, ਘੁਮਾ ਘੁਮਾ ਕੇ ਘੁਮਾ ਹੀ ਦਿੱਤਾ।
ਹੈ ਬਈ ਦੇਖ ਲਓ, ਪਹਿਲਾਂ ਮੈਨੂੰ ਕਹਿੰਦੇ ਸੀ ਆ ਜਾ ਤੂੰ, ਆਉਂਦੀ ਨਹੀਂ ਮਿਲਣ, ਆਉਂਦੀ ਨਹੀਂ ਹੈ। ਇਹ ਕਹਿੰਦੇ ਹੁਣ ਘੁਮਾ ਘੁਮਾ ਕੇ ਸਾਨੂੰ ਜਮਾਂ ਹੀ ਘੁਮਾਤਾ ਹੈ ਸਾਲੀ ਨੇ। ਵਿਚਾਰੇ ਨੂੰ ਲਾਈ ਬੈਠੇ ਤੇ ਨੱਪਣ। ਇਧਰ ਭੈਣ ਜੀ, ਇਹਨੂੰ ਪਾਸੇ ਕਰਕੇ ਇਧਰ ਮਾੜੀ ਜਿਹੀ ਗੱਲ ਕਰ ਮੇਰੇ ਨਾਲ।
ਹਾਂਜੀ, ਦੱਸੋ।
ਅੱਜ ਕੀ ਹੋ ਗਿਆ?
ਅੱਜ ਮੈਂ ਥੱਕ ਗਈ, ਮੈਂ ਹੋਮ ਸਿਕ ਲੇਡੀ ਥੱਕ ਗਈ।
ਕੱਲ ਨੂੰ ਮੈਂ ਚਲੀ ਜਾਣਾ ਫਿਰ।
ਜਾਵਾਂਗੇ।
ਬਾ ਨਹੀਂ ਤੇ ਬਾਅਦ ਵਿੱਚ ਫਿਰ ਤੂੰ
ਅੱਜ ਅੱਜ ਰਾਤ ਦਾ ਪ੍ਰੋਗਰਾਮ ਦਿਖਾਵਾਂਗੇ ਇੱਥੇ, ਡਿਸਕ ਲੈ ਕੇ ਜਾਵਾਂਗੇ ਤੈਨੂੰ।
ਅੱਛਾ।
ਹਮ ਡਿਸਕ ਲੈ ਕੇ ਜਾਵਾਂਗੇ, ਪੈਗ ਪੁੱਗ ਲਵਾ ਕੇ ਲਿਆਵਾਂਗੇ ਉੱਥੇ ਤੈਨੂੰ।
ਅੱਛਾ।
ਚੰਡੀਗੜ੍ਹ ਦੀ ਨਾਈਟ ਲਾਈਫ ਦਿਖਾਵਾਂਗੇ ਤੈਨੂੰ।
ਹਾਂ, ਅੱਧੀ ਕੁ ਤਾਂ ਦੇਖ ਲਈ ਮੈਂ, ਅੱਧੀ ਕੁ ਰਹਿ ਗਈ।
ਅ- ਹਾਂ, ਜਿਹੜੀ ਰਾਤ ਦੀ ਲਾਈਫ ਹੁੰਦੀ ਉਹ ਦਿਖਾਵਾਂਗੇ ਨਾ ਚੰਡੀਗੜ੍ਹ ਦੀ।
ਅੱਛਾ, ਵੀ ਰਾਤ ਨੂੰ ਕੀ ਕਰਦੇ ਆ?
ਹਮ
ਰਾਤ ਨੂੰ ਡਾਂਸ ਕਰਦੇ ਆ?
ਰਾਤ ਨੂੰ ਡਾਂਸ ਕਰਦੇ ਆ, ਦਾਰੂ ਪੀਂਦੇ ਆ, ਗੱਡੀਆਂ ਚਲਾਉਂਦੇ ਆ ਖਾਲੀ ਰੋਡ ਦੇ ਉੱਤੇ, ਕਾਂਡ ਕਰਦੇ ਆ, ਕੁੱਟਦੇ ਆ, ਮਾਰਦੇ ਆ।
ਤੇ ਆਪਣੇ ਨਾਲ ਨਾ ਕਾਂਡ ਹੋ ਜੇ ਉੱਥੇ ਕਿਤੇ, ਆਪਾਂ ਨੂੰ ਕੁੱਟਣ ਲੱਗ ਜੇ ਕੋਈ।
ਇੱਕ ਅੱਧਾ ਕਾਂਡ ਤਾਂ ਕਰੇਂਗੀ, ਵਾਇਰਲ ਜੋ ਹੋਣਾ। ਵਾਇਰਲ ਨਹੀਂ ਹੋਣਾ। ਜੀਜੂ ਕਹਿੰਦੇ ਤੁਸੀਂ ਕੈਬ ਕਰਾ ਕੇ ਜਾੜੋ, ਮੈਂ ਨਹੀਂ ਜਾਂਦਾ।
ਬਈ ਜੀਜੂ ਮੇਰਾ ਕਹਿੰਦਾ ਕਿ ਤੁਸੀਂ ਕੈਬ ਕਰਾਓ ਤੇ ਜਿੱਥੇ ਮਰਜ਼ੀ ਘੁੰਮੋ, ਹੈ ਮੈਨੂੰ ਨਾ ਸਤਾਓ।
ਗਾਇਸ ਵੀਰੇ, ਗਾਇਸ ਫਾਈਂਡ ਕਰੋ ਵੀ ਮੇਰੇ ਘਰ ਵਾਲੇ ਨੂੰ ਕਿਹਨੇ ਕੁੱਟਿਆ।
ਹਾਂ
ਨਾ
ਬਈ ਜੀਜੂ ਦੇ ਵੀ ਥੋੜੀਆਂ ਜਿਹੀਆਂ ਸੱਟਾਂ ਵੱਜੀਆਂ ਹੋਈਆਂ ਤੇ ਦਿਖਾਉਂਦੇ ਨਹੀਂਗੇ।
ਬਈ ਇਹ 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 ਦੇਖੋ ਗਾਇਸ ਵੀ ਇਹ ਮੈਨੂੰ ਕਹਿੰਦੇ ਵੀ ਗਮਲਾ ਵੱਜਿਆ।
ਨਾ।
ਅੱਛਾ, ਗਮਲਾ ਖਾਲੀ ਸੀ ਕਿ ਭਰਿਆ?
ਬਈ ਗਮਲਾ, ਤੁਸੀਂ ਮੈਨੂੰ ਇਹ ਦੱਸਿਓ ਕਮੈਂਟਾਂ ਦੇ ਵਿੱਚ ਵੀ ਗਮਲਾ ਨੱਕ ਤੇ ਵੱਜ ਸਕਦਾ ਕਿ ਨਹੀਂ?
ਆ ਇੱਥੇ ਗਮਲਾ ਕਿ ਵੱਜ ਗਿਆ? ਗਮਲਾ ਵੱਜ ਕੇ ਦੰਦ ਟੁੱਟ ਗਏ। ਗਮਲਾ ਵੱਜ ਕੇ ਮੱਥਾ ਫੁੱਟਣਾ, ਅੱਜ ਨੱਕ
ਕਿਆ ਢੂੰਡ ਰਿਹਾ ਮਾਇਰਾ?
ਗਮਲਾ ਇੱਥੇ ਕਿਉਂ ਵੱਜ ਗਿਆ?
ਦੱਸੋ ਬਈ ਗਮਲਾ ਕਿਵੇਂ ਵੱਜਿਆ?
ਇਹ ਤਾਂ ਕਰੂੰਡ ਵੱਜੀ।
ਚੱਲ,
ਬਈ ਮੈਂ ਵਿਸ਼ਵਾਸ ਕਰਕੇ ਭੇਜ ਦਿੰਦੀ ਹਾਂ ਇਹਨੂੰ, ਹਫਤਾ ਦਸ ਦਿਨ ਬਾਹਰ ਟੂਰ ਤੇ।
ਇਹ ਬਾਹਾਂ ਨੱਪ ਦੇ ਕੱਲੀਆਂ।
ਇਹ ਗਮਲਾ ਖਾ ਕੇ ਆ ਗਿਆ।
ਇਹਦੇ ਲੱਛਣ ਵੀ।
ਮੈਂ ਤੇ ਮੇਰੀ ਜਿਹੜੀ ਭਾਂਜੀ ਹੈਗੀ, ਅਸੀਂ ਨਹਾ ਨੂੰ ਕੇ ਹੋ ਗਏ ਰੈਡੀ, ਹਨਾ ਮਾਇਰਾ?
ਹਾਂਜੀ।
ਅੱਜ ਆਪਾਂ ਕਿੱਥੇ ਜਾਣਾ?
ਅਸੀਂ ਜਾਣਾ ਅੱਜ ਬਾਈ ਸੈਕਟਰ।
ਬਾਈ ਸੈਕਟਰ ਜਾਵਾਂਗੇ ਜਾਂ ਕਿਤੇ ਹੋਰ ਵੀ ਥੋੜਾ ਬਹੁਤਾ ਘੁੰਮ ਲਾਂਗੇ, ਹਨਾ? ਥੋੜੀ ਬਹੁਤੀ ਸ਼ਾਪਿੰਗ ਅੱਜ ਫੇਰ ਕਰ ਲਾਂਗੇ ਕਿ ਨਹੀਂ?
ਹਾਂਜੀ।
ਤੇ ਮਾਇਰਾ ਦੀ ਮੈਂ ਚੋਟੀ ਦੇਖੋ ਕਿਵੇਂ ਬਣਾਈ ਹੈ, ਦੇਖੋ ਇੱਧਰ ਦੀ ਤਾਂ ਨਹੀਂ ਦਿਖਾਈ ਦਿਖਦੀ। ਸੋਹਣੀ ਬਣੀ ਹੈ ਨਾ? ਤੈਨੂੰ ਸੋਹਣੀ ਲੱਗੀ ਮਾਇਰਾ?
ਹੂੰ।
ਹੂੰ। ਅੱਜ ਫੇਰ ਆਪਾਂ ਕਿਤੇ ਨਾ ਕਿਤੇ ਚੱਲੇ ਆ, ਨਾਲ ਬੱਚਿਆਂ ਨੂੰ ਵੀ ਲੈ ਕੇ ਚੱਲੇ ਆ, ਚਲੋ ਫਨ ਸ਼ਨ ਕਰ ਲੈਣਗੇ। ਅਸੀਂ ਅਹ ਚੱਲੇ ਆ। ਅੱਜ ਮੌਸਮ ਬਹੁਤ ਸੋਹਣਾ ਬਾਹਰ ਹੋਇਆ ਪਿਆ, ਬਹੁਤ ਵਧੀਆ ਹਵਾ ਵਗਦੀ ਹੈ ਤੇ ਕੋਈ ਗਰਮੀ ਬਿਲਕੁਲ ਵੀ ਨਹੀਂ ਹੈਗੀ। ਇੱਧਰ ਸਿਸਟਰ ਵੀ ਰੈਡੀ ਹੋ ਚੁੱਕੀ ਆ ਤੇ ਬੱਚੇ ਵੀ ਰੈਡੀ ਆ।
ਮੈਂ ਸਿੱਖਾਂ ਵਾਲੇ ਤੋਂ ਤੇਰੇ ਦੀ ਚੰਡੀਗੜ੍ਹ।
ਹਾਂਜੀ, ਹੁਣ ਮੈਂ ਚੰਡੀਗੜ੍ਹ ਦੀ ਬਣ ਗਈ ਆ ਤੇ ਉਹ ਬਣ ਗਈ ਆ ਪੇਂਡੂ।
ਚਲੋ।
ਚਲੋ ਚੱਲੀਏ, ਚੱਲੀਏ ਰਮਾਨ?
ਹਮ ਚਲੋ
ਚਲੋ ਚਲੋ ਜੀ।
ਚਲੋ ਗਾਇਸ, ਚਲੋ।
ਨਾਲ ਅਸੀਂ ਐਪਲ ਕੱਟ ਚੁ- ਅਹ ਕੱਟ ਕੇ ਰੱਖੇ ਹੋਏ, ਕਈ ਵਾਰੀ ਬੱਚਿਆਂ ਨੂੰ ਨਾ ਫਿਰ ਗੱਡੀ ਦੇ ਵਿੱਚ ਵੀ ਜਿਹੜੀ ਭੁੱਖ ਲੱਗੀ ਆਉਂਦੀ ਹੈ, ਹਨਾ? ਇੱਧਰ ਜੀਜੂ ਆਪਣੇ ਆ ਗਏ ਆ। ਚਲੋ ਬਈ, ਚਲੋ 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 ਬੈਠੋ।
ਕਹਿੰਦੇ ਬਸ ਬਹਿਣਾ।
ਇਹ ਡੋਲੇ ਨਾ ਜਾਵੇ, ਫੜ ਕੇ ਰੱਖਣੀ ਪੈਣੀ ਹੈ।
ਉਧਰ ਹੋ ਜਾ ਥੋੜਾ ਚਾਰ ਲੱਤਾਂ
ਤੋਲ ਨਾ ਦੇਈ, ਸਿੱਧੀ ਸਿੱਧੀ ਰੱਖੀ।
ਚਲੋ।
ਮੈਂ ਟਾਈਟ ਹੋਈ ਜੋੜ।
ये अमर हॉस्पिटल है, इसी की लेबोरेटरी से हमें मेहुल के होने का पता चला था।
ਅੱਛਾ, ਵੈਰੀ ਗੁੱਡ, ਵਾਓ।
यस,
अब भी
और ये लेबोरेटरी थी जहाँ पे मेहुल का टेस्ट हुआ था, नेहा का टेस्ट हुआ था।
ਅੱਛਾ।
कि आपकी जिंदगी में आफत आने।
हाँ, ये पीछे बैठी आफत भी दिखा दो।
ਨਹੀਂ ਬਈ, ਆਫਤ ਕਿਉਂ ਆ? ਹੂੰ।
जो हमें ये लड़का हमसे हमेशा नाराज रहता है।
ਕੋਈ ਗੱਲ ਨਹੀਂ, ਚੱਲਦਾ ਹੀ ਰਹਿੰਦਾ।
हम रोज यहाँ
ਹਾਂਜੀ, ਅਸੀਂ ਚੰਡੀਗੜ੍ਹ ਦਾ ਮੇਲਾ ਦੇਖਣ ਆਏ ਹਾਂ ਤੇ ਆਪਾਂ ਪਹੁੰਚ ਚੁੱਕੇ ਹਾਂ।
ਗੋਲ ਘਰ ਮਾਨ ਕੇ ਪਹਿਲਾਂ ਮੇਲਾ ਦੇਖਣਾ,
ਜੀ ਜੀ ਗੋਲ ਗੱਪੇ।
ਲੈ,
ਗੋਲ ਗੱਪੇ ਖਾਏਗਾ।
ਗੋਲ ਗੋਲ ਗੱਪੇ।
ਇਧਰ ਤਾਂ ਗੋਲ ਗੱਪੇ ਖਾਏਗਾ
ਪੰਜ ਤਰੀਕੇ ਦੇ ਗੋਲ ਗੱਪੇ ਅੰਬਾਲਾ ਵਾਲਿਆਂ ਦੇ,
ਅਰਮਾਨ, ਖਾਊਗਾ ਪਹਿਲਾਂ ਗੋਲ ਗੱਪੇ, ਹਨਾ ਅਰਮਾਨ? ਕਿੰਨੇ ਤਰ੍ਹਾਂ ਦੇ?
ਪੰਜ।
पांच तरह का पानी होगा उसमें।
ਅੱਛਾ, ਪੰਜ ਤਰ੍ਹਾਂ ਦਾ ਪਾਣੀ ਹੋਊਗਾ ਗੋਲ ਗੱਪਿਆਂ ਦਾ ਬਈ। ਚਲੋ, ਪਹੁੰਚ ਗਏ। ਇੱਥੇ ਲਾਉਣੀ ਗੱਡੀ?
ਨਹੀਂ, ਆਪਾਂ ਗੋਲ ਗੱਪੇ ਖਾ ਕੇ ਫੇਰ ਉੱਧਰ ਚੱਲਾਂਗੇ।
ਅੱਛਾ ਅੱਛਾ, ਪਹਿਲਾਂ ਗੋਲ ਗੱਪੇ ਖਾਣੇ ਆ। ਆਪਾਂ ਖਾਣ ਲੱਗੇ ਆ ਜੀ ਗੋਲ ਗੱਪੇ। ਅਸੀਂ ਆਖਿਆ ਪਹਿਲਾਂ ਪੇਟ ਪੂਜਾ ਕਰੀਏ, ਕਹਿੰਦੇ ਨੇ ਪਹਿਲੇ ਪੇਟ ਪੂਜਾ ਬਾਅਦ ਮੇ ਕੰਮ ਦੂਜਾ, ਹਨਾ ਹਨਾ? ਪਹਿਲਾਂ ਪੇਟ ਪੂਜਾ ਕਰਦੇ ਆ, ਫਿਰ ਅਸੀਂ ਜਾਂਦੇ ਆ ਉਧਰ ਜਿੱਥੇ ਮੇਲਾ ਲੱਗਿਆ ਹੋਇਆ। ਹੁਣ ਅਰਮਾਨ ਮਾਇਰਾ ਲੱਗੇ ਗੋਲ ਗੱਪੇ ਖਾਣ।
ਮੋਮੋ ਮੋਮੋ ਖਵਾ ਦੋ।
ਨਹੀਂ, ਨੋ।
हम तो गोल गोल गप्पे खाएंगे।
ਗੋਲ ਗੱਪੇ ਖਾਣੇ ਆ।
अंकल मम्मा, अंकल की गोल गप्पे गोल गोल।
ਹੈਂ? ਗਾਇਸ, ਖਾ ਲਓ, ਬਹੁਤ ਜ਼ਿਆਦਾ ਟੇਸਟੀ ਹੈ, ਬਹੁਤ ਜ਼ਿਆਦਾ ਟੇਸਟੀ।
ਗਾਇਸ ਖਾ ਰਹੇ ਨੇ।
ਹਾਂਜੀ, ਚਲੋ।
ਗਾਇਜ਼, ਆਪਾਂ ਆ ਗਏ ਆ ਇੱਥੇ। ਬਹੁਤ ਹੀ ਮਤਲਬ ਕਿ ਤਕੜਾ ਸਿਸਟਮ ਲੱਗਿਆ ਹੋਇਆ, ਬੱਚਿਆਂ ਦੇ ਦੇਖਣ ਵਾਸਤੇ, ਫੈਮਿਲੀ ਦੇ ਦੇਖਣ ਵਾਸਤੇ ਮੇਲਾ ਲੱਗਿਆ ਹੋਇਆ। ਆਪਾਂ ਕਰਨ ਲੱਗੇ ਆ ਐਂਟਰੀ ਵਿੱਚ ਤੇ ਦਿਖਾਉਣੇ ਆ ਤੁਹਾਨੂੰ। ਬਹੁਤ ਵਧੀਆ ਚੀਜ਼ ਬਣੀ ਹੋਈ ਆ, ਦੇਖੋ। ਇਸ ਗੇਟ ਤੋਂ ਐਂਟਰੀ ਹੁੰਦੀ ਆ। ਕੀ ਹੋ ਗਿਆ?
फोटो खिंचवा लो।
ਅੱਛਾ, ਫੋਟੋ।
मैं तेरा भी बना दूंगी, शूट कर लूँ थोड़ा सा। जाओ गो।
ਰੁਕ ਜਾ। ਬਹੁਤ ਸੋਹਣੀ ਫੋਟੋ ਆ ਰਹੀ ਹੈ, ਦੇਖ ਨਾ, ਦੇਖਿਆ, ਦੇਖੀ ਮਾਇਰਾ ਦੀ ਫੋਟੋ।
ਹੂੰ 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 ਮੇਲ, ਤੁਮ ਵੀ ਖਿਚਵਾਓ, ਜਾਓ।
ਉੱਥੇ ਜਾਂਦੇ ਆਪਾਂ ਉਹਨਾਂ ਨਾਲ ਖਿਚਾਈਏ ਫੋਟੋ। ਉਹ ਕੌਣ ਹੈ?
ਕਿੰਨਾ ਸੋਹਣਾ ਬਣਿਆ ਹੋਇਆ ਨਾ।
ਕਿੱਧਰ ਉਹ ਆ
एक फेयर सामने लगा ना तो वहां चल।
ਕਹਿੰਦਾ ਆਪ ਡਰਪੋਕ ਹੈ, ਵੀ ਨਹੀਂ ਬੈਠਦਾ।
ਕੀ ਕਹਿੰਦਾ?
ਉਹਦੇ ਤੇ ਬੈਠਦੇ ਆ। ਮੈਂ ਤੇ ਮੈਂ
ਉਹ ਤਾਂ
बात बोलूं,
ਮਾਇਰਾ ਪਤਾ ਕਿੰਨੀ
ਉਹ ਤਾਂ ਜ਼ਿਆਦਾ ਔਖਾ ਜਿਹਾ ਨਹੀਂਗਾ।
मैं एक बात बोलूं, बच्चों को बाद में गोलगप्पे खाए उल्टियां कर।
ਮਾਇਰਾ ਪਤਾ ਕਿਤਨੀ ਡੇਰਿੰਗ ਹੈ।
ਗਾਈਜ਼, ਉਹਦੇ ਤੇ ਕਹਿੰਦੇ ਆ ਵੀ ਅਸੀਂ ਉਹਦੇ ਤੇ ਬਹਿ ਕੇ ਹੂਟੇ ਲੈ ਲਈਏ, ਪਰ ਮੈਨੂੰ ਤਾਂ ਇਹ ਇਹਨੂੰ ਦੇਖ ਕੇ ਡਰ ਜਿਹਾ ਲੱਗਦਾ।
हम दूसरे वाले में चलते हैं, ये खत्म हो चुका है, उधर शिफ्ट हो गया दूसरी साइड।
ਕੀ ਹੋ ਗਿਆ? ਅੱਛਾ, ਹਾਂ, ਮੈਂ ਵੀ ਕਹਿ ਰਹੀ ਹਾਂ ਵੀ
ਕਿਸ਼ਤੀ ਤੇ ਲੈਣਾ ਇੱਥੇ ਤਾਂ ਸਾਰੇ ਹੀ ਲੈ ਸਕਦੇ ਹੋ। ਉਹ ਨਹੀਂ ਮਾਰਨੀ ਚੌਂਕੀ ਨਾਲ ਲਾ।
ਕਦੇ ਹੱਸ ਵੀ ਲਿਆ ਕਰੋ। ਇਹ ਮੁੰਡਾ ਅੱਜ ਸਾਡਾ ਨਾਰਾਜ਼ ਹੋ ਗਿਆ, ਪਤਾ ਨਹੀਂ ਕਿਉਂ। ਇਹ ਅੱਜ ਗੁੱਸੇ ਵਿੱਚ ਆ। ਹੁਣ ਅਸੀਂ ਉਹ ਸਾਹਮਣੇ ਜਿਹੜਾ ਲੱਗਿਆ ਹੋਇਆ ਨਾ ਮੇਲਾ, ਅਸੀਂ ਉਧਰਲੀ ਸਾਈਡ ਚੱਲੇ ਆ, ਕਿਉਂਕਿ ਸਾਨੂੰ ਇਹਨਾਂ ਨੇ ਦੱਸਿਆ ਵੀ ਇਧਰੋਂ ਉਧਰਲੀ ਸਾਈਡ ਸ਼ਿਫਟ ਹੋ ਗਏ ਆ। ਉਧਰਲੀ ਸਾਈਡ ਦੇਖਦੇ ਚੱਲ ਕੇ।
ਆ ਜਾਓ, ਧਿਆਨ ਨਾਲ ਆ ਜਾਓ।
ਗਾਇਜ਼, ਹੁਣ ਅਸੀਂ ਇਧਰਲੀ ਸਾਈਡ ਆ ਗਏ, ਕਿਉਂਕਿ ਉਧਰੋਂ ਮੇਲਾ ਜਿਹੜਾ ਸਾਰਾ ਕਹਿੰਦੇ ਇੱਧਰ ਸ਼ਿਫਟ ਕਰਤਾ। ਅੰਦਰ ਜਾ ਕੇ ਦੇਖਦੇ ਆ, ਇੱਥੋਂ ਸ਼ਾਇਦ ਟਿਕਟਾਂ ਮਿਲਦੀਆਂ। ਟਿਕਟ ਮਿਲਦੀ ਆ।
ਹੈ ਉਹ ਬੱਚੇ ਕੇ ਵੀ ਲੱਗੀ ਛੋਟੇ।
तीन और तीन छः।
ਇੱਥੋਂ ਟਿਕਟ ਮਿਲਦੀ ਆ। ਅੰਦਰ ਪਤਾ ਨਹੀਂ ਕੀ ਆ, ਹਨੇਰਾ ਹਨੇਰਾ ਹੀ ਦਿਖਦਾ ਮੈਨੂੰ ਤਾਂ।
ਛੇ ਆਪਾਂ।
ਚਲੋ ਚਲੋ, ਮੇਨ ਗੇਟ ਆ ਜੀ ਇੱਥੋਂ ਐਂਟਰੀ ਦਾ। ਟਿਕਟ ਆਪਾਂ ਲੈ ਲਈ ਸੀਗੀ। ਆਹ ਕੀ ਬਣਿਆ ਹੋਇਆ?
एंट्री बनाई गुफा की टाइप।
ਅੱਛਾ, ਇਹ ਕਾਹਦੀ ਬਣਾਈ ਹੈ? ਇਹ ਗੁਫਾ ਕਾਹਦੀ ਬਣਾਈ ਹੋਈ ਹੈ? ਦੇਖੋ ਗਾਇਜ਼, ਐਂ ਲੱਗਦਾ ਜਿਵੇਂ ਨਾ ਪੱਥਰ ਹੁੰਦੇ ਆ, ਹਨਾ, ਜਿਵੇਂ ਪੱਥਰ ਨਹੀਂ ਹੁੰਦੇਗੇ, ਫਾਈਬਰ ਦੀ ਬਣੀ ਹੋਈ ਆ, ਫਾਈਬਰ ਦੀ ਬਣੀ ਹੋਈ ਆ ਗੁਫਾ।
फाइबर ਦੀ ਬਣੀ ਹੁੰਦੀ, ਫਾਈਬਰ ਫਾਈਬਰ ਦੀ ਬਣਾਈ ਹੁੰਦੀ ਹੈ।
ਐਂਟਰੀ ਤਾਂ ਸੋਹਣੀ ਆ, ਅੱਗੇ ਜਾ ਕੇ ਦੇਖਦੇ ਆ ਕਿ ਕਿੱਦਾਂ ਦਾ ਮਾਹੌਲ ਆ।
ਉਹ ਸਾਰਾ ਕੁਝ ਸ਼ੀਸ਼ੇ ਦਾ ਹੀ ਹੈ, ਰਿਫਲੈਕਸ਼ਨ ਲਾਈਆਂ ਹੋਈਆਂ।
ਲੈ ਆ ਇਧਰ ਤਾਂ ਕਮਾਲ ਹੀ ਕੀਤੀ ਪਈ ਆ।
ਮਾਇਰਾ
ਹੈਂ, ਮੈਂ ਕਿਹਾ ਇਧਰ ਤਾਂ ਕਮਾਲ ਹੀ ਕੀਤੀ ਪਈ ਆ। ਇੱਧਰ ਦੇਖੋ ਕਿੰਨਾ ਸੋਹਣਾ ਸੀਨ ਆ, ਦੇਖੋ ਇੱਧਰ ਦੇਖੋ, ਜਿਵੇਂ ਪਹਾੜਾਂ ਦੇ ਵਿੱਚ ਆ ਜਾਂਦੇ ਆ ਜਾਂਦੇ ਆ ਨਾ, ਏਦਾਂ ਮਹਿਸੂਸ ਹੁੰਦਾ ਹਨਾ। ਦੇਖੋ
ਬਹੁਤ ਵਧੀਆ ਹੈ,
ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਮਜ਼ਾ ਆ ਰਿਹਾ, ਬਹੁਤ।
ਮਜ਼ਾ ਆ ਰਿਹਾ? ਹਾਂ ਹਨਾ, ਕਿੰਨਾ ਸੋਹਣਾ।
ਆਦਾ ਚੱਲ ਬੱਟੇ ਆ, ਪਾਪਾ ਖਿੱਚੀ ਜਾਂਦੇ ਆ।
देखो इधर देखो,
ਵਾਓ,
इधर इधर पीछे ना वो तीन ही आने चाहिए, फिर सही लुक आएगा।
ਪਾਪਾ, ਅਸੀਂ ਚੰਡੋਲ ਤੇ ਬੈਠੀਏ।
ਐਗਜ਼ੀਬਿਸ਼ਨ ਤਾਂ ਇੱਥੇ ਵੀ ਲੱਗੀਆਂ ਹਨਾ।
चल आओ इधर झूठे दवाई।
ਯਾਰ, ਪਹਿਲਾਂ ਘੁੰਮ ਲਓ ਮੇਲਾ। ਬੈਠੀਏ ਚੰਡੋਲ ਦੇ।
ਬੱਚੇ ਕਹਿੰਦੇ ਸਾਨੂੰ ਅਸੀਂ ਪਹਿਲਾਂ ਹੂਟੇ ਲੈਣੇ ਆ ਚੰਡੋਲ ਤੇ, ਇਹ ਤਾਂ ਚੰਡੋਲ ਵੱਲ ਨੂੰ ਜਾ ਰਹੇ ਆ।
ਚੰਡੋਲ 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 ਚੰਡੋਲ।
ਆਇਰਾ
ਕਿਸ ਤੇ ਚੱਲੋ।
ਆਪਾਂ ਤਾਂ ਨਹੀਂ ਬਈ ਇਹ ਐਡੇ ਵੱਡੇ ਚੰਡੋਲ ਤੇ ਚੜ੍ਹ ਸਕਦੇ, ਕਿਉਂਕਿ ਮੈਨੂੰ ਤਾਂ ਆਉਣ ਲੱਗ ਜਾਂਦੇ ਚੱਕਰ ਚੰਡੋਲ ਤੇ। ਤੇ ਬੱਚੇ ਜਿੱਦ ਕਰੀ ਜਾਂਦੇ, ਕਹਿੰਦੇ ਅਸੀਂ ਤਾਂ ਕਹਿੰਦੇ ਚੰਡੋਲ ਤੇ ਬੈਠਣਾ।
ਮਾਇਰਾ ਨੇਹਾ ਕਿੱਥੇ ਆ?
ਉਹ ਪਿੱਛੇ ਰਹਿ ਗਈ।
ਉੱਧਰ ਕਿੱਥੇ?
ਤੁਸੀਂ ਲੈਣੀ ਕਿਸ਼ਤੀ ਤੇ?
ਨਹੀਂ,
ਮੇਹੁਲ
ਮੈਂ ਲਾਉਂਗਾ।
ਮੈਂ ਤਾਂ ਕਿਸ਼ਤੀ ਤੇ ਬੈਠ ਹੀ ਨਹੀਂ ਸਕਦੀ।
अरमान देगा, हम तीनों जने चंडोल पे लेंगे तो तू अकेला ले लेगा?
ਅਰਮਾਨ, ਬੈਠ ਸਕਦਾ ਚੰਡੋਲ ਤੇ? ਦੇਖ ਲਾ,
हम तीनों चंडोल पे जाएंगे।
ਉਹਦੇ ਤੇ ਚੱਲੋ।
ਉਹਦੇ ਤੇ ਨਹੀਂ, ਉਹਦੇ ਸਾਨੂੰ ਚੰਡੋਲ ਤੇ ਮਜ਼ਾ ਆਉਂਦਾ ਬੇਟਾ,
ਇੱਕ ਚੀਜ਼ ਤੇ ਬੈਠੋ, ਇੱਕ ਚੀਜ਼ ਤੇ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚੰਡੋਲ ਤੇ ਚੱਲੋ।
ਇਹਦੇ ਮਜ਼ਾ ਨਹੀਂ ਆਉਂਦਾ।
ਹੱਥ ਪਾ ਕੇ ਬੈਠ ਜੀ ਫਿਰ। ਲਓ ਜੀ, ਟਿਕਟ ਇਹਨਾਂ ਨੇ ਲੈ ਲਈ ਹੈ ਤੇ ਹੁਣ ਇਹ ਚੱਲੇ ਆ ਚਾਰ ਜਾਣੇ। ਆਪਾਂ ਤਾਂ ਸਿਰਫ ਇਹਨਾਂ ਦਾ vlog ਹੀ ਬਣਾਉਣਾ ਤੇ ਆਪਾਂ ਤਾਂ ਨਹੀਂ ਵਿੱਚ ਬਹਿੰਦੇ ਬਈ, ਆਪਾਂ ਨੂੰ ਤਾਂ ਲੱਗਦਾ ਡਰ।
ਤੁਹਾਨੂੰ ਭਰਾ ਆਏਗਾ।
ਐਸ ਚੰਡੋਲ ਤੇ ਬੈਠਣਗੇ ਇਹ।
ਗਾਇਸ, ਦੇਖੋ ਇਹ ਕੁੜੀ ਦੀਆਂ ਅੱਖਾਂ ਕਿੰਨੀਆਂ ਸੋਹਣੀਆਂ ਦਿਖਾਈ। ਕਿਹੜੇ ਕਲਰ ਦੀਆਂ, ਕਮੈਂਟਾਂ ਵਿੱਚ ਜਰੂਰ ਦੱਸਿਓ ਹਨਾ। ਅਰਮਾਨ, ਧਿਆਨ ਨਾਲ ਬੈਠਣਾ। ਆ ਗਏ ਬਈ, ਆ ਗਏ, ਆ ਗਏ, ਗਏ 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 ਗਏ। ਲਓ ਜੀ, ਆ ਗਏ, ਆ ਗਏ, ਆ ਗਏ, ਆ ਗਏ। Bye bye. ਚਲੋ ਬਈ, ਉਤਰੇ ਆਓ ਥੱਲੇ ਹੁਣ।
ਬਹੁਤ ਜ਼ਿਆਦਾ ਮਜ਼ਾ ਆਇਆ।
ਕਿੰਨਾ ਕੁ ਮਜ਼ਾ ਆਇਆ?
ਬਹੁਤ ਡਰ ਨਹੀਂ ਲੱਗਿਆ।
ਡਰ ਨਹੀਂ ਲੱਗਿਆ? ਕਿਸੇ ਨੂੰ ਵੀ ਨਹੀਂ ਲੱਗਿਆ?
ਨਾ, ਡਰ ਨਹੀਂ ਲੱਗਿਆ, ਕੇਰਾ ਨਹੀਂ ਲੱਗਿਆ, ਕਿਤੇ ਬਾਅਦ ਨਹੀਂ ਲੱਗਿਆ।
ਕਮ ਕਮਾਲ ਕਰਤੀ ਤੁਸੀਂ ਹੈ। ਤੈਨੂੰ ਵੀ ਨਹੀਂ ਲੱਗਿਆ? ਤੁਹਾਨੂੰ ਵੀ ਨਹੀਂ ਲੱਗਿਆ?
ਉਹਨਾਂ ਨੇ ਕੈਸੀ ਦੇ ਵੀ ਚੱਲੋ।
We are daring people. ਲੈਣਾ ਇੱਕ ਤੁਸੀਂ ਖਾਣਾ? ਇੱਕ ਦੇ ਦਿਓ ਬਸ,
ਮੈਂ ਖਾ ਲੂੰਗਾ, ਮੈਂ ਵੀ ਖਾ ਲੂੰਗਾ।
ਉਸੇ ਉਸੇ।
ਇੱਕ ਦੇ ਦਿਓ।
ਹਾਂਜੀ, ਆਪਾਂ ਇੱਥੇ ਮੇਲੇ 'ਚ ਤਾਂ ਪੂਰਾ ਫਨ ਸ਼ਨ ਕਰ ਲਿਆ ਜਿਹੜਾ ਕਰਨਾ ਸੀ, ਬੱਚਿਆਂ ਨੇ ਕਰ ਲਿਆ। ਹੁਣ ਆਪਾਂ ਚੱਲੇ ਆਂ ਬਾਈ ਸੈਕਟਰ, ਉੱਥੋਂ ਕੁਝ ਖਰੀਦਦੇ ਆਂ, ਕੁਛ ਨਾ ਕੁਛ ਹੋਰ ਥੋੜੀ ਜਿਹੀ ਸ਼ਾਪਿੰਗ ਕਰਦੇ ਆਂ ਤੇ ਨਾਲੇ ਦੇਖ ਕੇ ਆ- ਆਉਣੇ ਆ ਵੀ ਕਿੱਦਾਂ ਦਾ ਮਾਹੌਲ ਆ ਉੱਥੇ।
ਹਾਂ ਦੀਦੀ, ਦਸ ਰੁਪਏ ਤੋਂ ਪਹਿਲਾ ਦੀਦੀ।
ਹਾਂਜੀ, ਹੁਣ ਆਪਾਂ ਕਿੱਥੇ ਚੱਲੇ ਆ?
ਗੱਡੀ ਕੋਲੇ ਆ।
ਇੱਧਰ ਦੱਸੋ ਕਿੱਥੇ ਚੱਲੇ ਆ?
हम गाड़ी के पास जा रहे हैं, फिर गाड़ी बताएगी आगे कहाँ लेके जाएगी।
ਅੱਛਾ
ये गाड़ी पे डिपेंड करता है।
ਬਈ, ਗੱਡੀ ਤਾਂ ਆਪਣੀ ਬਹੁਤ ਦੂਰ ਖੜੀ ਆ।
वो सामने खड़ी, वो सामने।
ਹੂੰ
देखो, तुम्हारा बाबा फरीद का मेला मिस हो गया, लेकिन हमने तुझे मेला दिखा दिया।
ਹਾਂ ਗਾਇਸ, ਮੇਰਾ ਬਾਬਾ ਫਰੀਦ ਜੀ ਦਾ ਮੇਲਾ ਜਿਹੜਾ ਸੀ ਉਹ ਮਿਸ ਹੋ ਗਿਆ ਤੇ ਆਪਾਂ ਉਦੋਂ ਵੀ ਬੈਸਟ ਜਿਹੜਾ ਮੇਲਾ ਇੱਥੇ ਇੰਜੋਏ ਕਰ ਲਿਆ ਹਨਾ।
अभी शाम।
ਗਾਇਸ, ਮੈਨੂੰ ਇਦਾਂ ਲੱਗਦਾ ਜਿਵੇਂ ਸਾਰੀ ਦੁਨੀਆ ਨਾ ਭੁੱਖੀ ਤੁਰੀ ਫਿਰਦੀ ਹੁੰਦੀ। ਦੇਖੋ ਰਸ਼।
ਨਾ ਬਾਹਲਾ ਹੀ ਬੁਰਾ ਹਾਲ ਪਾਰਕਿੰਗ ਦਾ ਨਾ।
ਹੁਣ ਲੱਗੀ ਭੁੱਖ ਬੱਚਿਆਂ ਨੂੰ, ਮੈਂ ਕਿਹਾ ਹੁਣ ਫੇਰ ਭੁੱਖ ਲੱਗ ਗਈ।
ਹਾਂ, ਬਾ ਫਰੂਟ ਖਵਾਓ ਹੁਣ।
ਕੋਈ ਨਹੀਂ, ਕੋਈ ਨਹੀਂ, ਖਾਓ ਫਰੂਟ ਖਾਓਗੇ, ਸਹੀ ਹੋਊਗਾ ਇਹਦੇ ਨਾਲ ਸਗੋਂ। ਨਹੀਂ
ਮੈਨੂੰ ਤਾਂ ਐਂ ਆ ਵੀ ਲਾਈਟਾਂ ਲਾਉਣ ਵਾਲੀ ਕਰਾ।
ਖਾ ਲੈ ਮਾਇਰਾ।
ਨਹੀਂ, ਮੇਲਾ ਦੇਖੋ ਗਾਇਸ,
ਆ ਦੇਖੋ ਮਾਇਰਾ, ਬਾਬਾ ਜੀ ਦੇ ਮੱਥਾ ਟੇਕੋ।
ਲੋਕੀ ਹੈਗੇ ਆ।
ਬਹੁਤ ਗੁਰਦੁਆਰੇ ਆਪਾਂ ਆਉਂਦੇ ਹੁੰਦੇ ਸੀ ਇੱਥੇ।
ਵਾਹਿਗੁਰੂ ਸਤਨਾਮ ਜੀ। ਕਿੰਨਾ ਸੋਹਣਾ ਗੁਰਦੁਆਰਾ ਬਣਿਆ ਨਾ।
ਨਾਨਕ ਕੇ ਦਰ ਤੇ ਹਾਂ, ਗੁਰਦੁਆਰਾ ਸਾਹਿਬ ਚੌਂਤੀ ਸੱਤ
ਕਿਹੜਾ ਇਹ?
ਚੌਂਤੀ ਦਾ ਗੁਰਦੁਆਰਾ,
ਅੱਛਾ ਗਾਇਜ਼, ਆਪਾਂ ਆ ਗਏ ਆ ਬਾਈ ਸੈਕਟਰ।
ਸ਼ਾਸਤਰੀ ਮਾਰਕੀਟ ਆ।
ਸ਼ਾਸਤਰੀ ਮਾਰਕੀਟ।
ਹੈ ਸ਼ਾਸਤਰੀ ਮਾਰਕੀਟ ਆ।
ਵਹੀਕਲ ਬਹੁਤ ਵਿਚਾਲੇ ਖੜੇ।
ਅੱਛਾ,
ਲੈ, ਉਹ ਭਾਈ ਕਿੱਥੇ ਚਲ ਗਈ?
ਰਸ਼ ਬਹੁਤ ਜ਼ਿਆਦਾ ਨਾ।
ਉਹ ਖੜ ਗਿਆ ਮੁੱਥੜ ਜਿਹਾ। ਉਹ ਕਿਹਦੇ ਹੈਲਮਟ ਲਾਉਂਦਾ ਫਿਰਦਾ?
ਜਿਸ ਦਾ
ਗਾਇਜ਼, ਆਪਾਂ ਆ ਗਏ ਬਾਈ ਸੈਕਟਰ ਤੇ ਦੇਖੋ ਇੱਥੋਂ ਦਾ ਮਾਹੌਲ ਤੁਸੀਂ ਦੇਖ ਸਕਦੇ ਆ, ਬਹੁਤ ਜ਼ਿਆਦਾ ਰਸ਼ ਆ।
ਆਪਣੇ ਮੋਬਾਈਲ ਦਾ ਕਵਰ ਕੁੜੀ ਦੇ ਮੁੰਡਾ ਕਿੱਥੇ ਆ ਮਾਇਰਾ?
ਅਰਮਾਨ, ਸਾਈਡ ਹੋਈ।
ਇਹ ਟੌਇਜ਼ ਨਾ ਬਹੁਤ ਮਹਿੰਗੇ ਉਹ ਤਾਂ ਮੈਂ ਲਿਆ ਨਹੀਂ ਜਾਂਦਾ ਬਸ।
ਗਾਇਜ਼, ਅਸੀਂ ਥੋੜੀ ਜੀ ਸ਼ਾਪਿੰਗ ਕਰ ਲਈ ਆ ਬਾਈ ਸੈਕਟਰ ਚੋਂ। ਹੁਣ ਆਪਾਂ ਗੋਗਲਸ ਦੇਖਣੀਆਂ ਬਸ। ਇਧਰਲੀ ਸਾਈਡ ਜਾਣਾ, ਇਧਰਲੀ ਸਾਈਡ ਚਲੋ।
ਚਲੋ ਵਿਕਾਸ ਕੇ ਪਿੱਛੇ।
ਇੱਕ ਗੋਗਲਸ ਦੇਖਣੀ ਆ, ਇੱਕ ਆਪਾਂ ਫੋਨ ਕਵਰ ਦੇਖਣਾ।
ਪਲੀਜ਼ ਨਾ।
ਪਤਾ ਨਹੀਂ ਕੁਛ ਤਾਂ ਹੋਊਗਾ ਹੀ।
ਨਹੀਂ, ਪਲੀਜ਼ ਨਹੀਂ, ਨਹੀਂ, ਨਹੀਂ,
ਕੀ ਹੋ ਗਿਆ? ਅਰਮਾਨ ਨੇ ਵਾਚ ਲਈ। ਅਰਮਾਨ, ਦਿਖਾਈ ਵਾਚ, ਦਿਖਾਈ।
ਨਹੀਂ, ਮੈਂ ਹੁਣ ਨਹੀਂ।
ਅਰਮਾਨ ਦੀ ਵਾਚ ਦੇਖੋ ਗਾਇਜ਼, ਦੇਖੋ ਸੋਹਣੀ ਆ ਅਰਮਾਨ ਦੀ ਵਾਚ। ਹੈਪੀ ਆ? ਚੱਲ ਆ ਜਾ।
ਇਹ ਇਹ ਸ਼ਹੀਦਾਂ ਦਾ ਗੁਰਦੁਆਰਾ ਗੁਰਪ੍ਰੀਤ, ਇੱਥੇ ਨਾ ਸ਼ਹੀਦ ਆ ਜਿਹੜੇ ਪ੍ਰਗਟ ਹੁੰਦੇ ਹੈਗੇ ਆ।
ਵਾਹਿਗੁਰੂ ਸਤਨਾਮ ਜੀ। ਹਾਂ, ਅੱਛਾ,
ਕਈ ਲੋਕਾਂ ਨੂੰ ਦਰਸ਼ਨ ਹੋਏ ਆ, ਬਹੁਤ ਸ਼ਕਤੀ ਵਾਲੀ ਜਗ੍ਹਾ।
ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ।
ਹਾਂ,
ਹਮ
ਇੱਥੇ ਚੁਪਹਿਰਾ ਸਾਹਿਬ ਕਰਦੇ ਆ ਕਿ
ਵਧੀਆ ਬਣਿਆ ਹੋਇਆ ਨਾ।
ਸਤਨਾਮ ਸ਼੍ਰੀ ਵਾਹਿਗੁਰੂ।
ਕਿਹੜੇ ਸਿੰਗਰ ਰਹਿੰਦੇ ਇੱਥੇ?
ਪਰਮੀਸ਼ ਵਰਮਾ,
ਅੱਛਾ
ਗਿੱਪੀ ਗਰੇਵਾਲ।
ਗਿੱਪੀ ਗਰੇਵਾਲ ਦਾ ਵੀ ਹੈਗਾ, ਸਾਰੇ ਹੀ ਰਹਿੰਦੇ ਆ।
ਅੱਛਾ ਅੱਛਾ।
ਮਨਕੀਰਤ ਔਲਖ ਦਾ ਵੀ ਹੈਗਾ।
ਪਰਮੀਸ਼ ਵਰਮਾ, ਗਿੱਪੀ ਗਰੇਵਾਲ ਤੇ ਮਨਕੀਰਤ ਔਲਖ ਗਾਇਜ਼ ਇਹਦੇ ਵਿੱਚ ਰਹਿੰਦੇ ਆ, ਬਿਲਡਿੰਗਸ ਜਿਹੜੀਆਂ ਬਣੀਆਂ ਹੋਈਆਂ। ਚਲੋ।
ਹੋਮਲੈਂਡ ਹਾਈਟਸ ਚਰਚ ਰਹਿੰਦੇ ਲੋਕ ਇੱਥੇ। ਆ ਦੇਖ,
ਆਪਾਂ ਕਦੇ ਦੇਖਿਆ ਹੀ ਨਹੀਂ ਸੰਡੇ ਨੂੰ ਮੰਡੀ ਲੱਗਣ ਲੱਗ।
ਹਾਂ,
ਲੱਗਦੀ ਆ।
ਲਓ ਵੀ, ਅਸੀਂ ਹੁਣ ਲੱਗੇ ਆ ਸੌਣ ਤੇ ਗਿਆਰਾਂ ਵੱਜ ਗਏ ਆ। ਤੇ ਗਾਇਜ਼, ਜੇਕਰ ਤੁਹਾਨੂੰ ਸਾਡਾ ਅੱਜ ਦਾ vlog ਵਧੀਆ ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਤੁਹਾਨੂੰ ਆਪਾਂ ਨੈਕਸਟ vlog 'ਚ। Good night.